ਅੱਜ ਦੀ ਵੀਡੀਓ ਬਹੁਤ ਜ਼ਿਆਦਾ ਖਾਸ ਆ, ਬਹੁਤ ਹੀ ਜ਼ਿਆਦਾ ਖਾਸ ਆ, ਕਿਉਂਕਿ ਦੇਖੋ ਅੱਜ ਆਪਾਂ ਉਸ ਟੌਪਿਕ ਬਾਰੇ ਗੱਲ ਕਰਨ ਵਾਲੇ ਆ ਜਿਹੜੀ ਕਿ ਦੇਖੋ ਇੱਕ ਆਪਣੀ ਹਿਊਮਨ ਸਾਈਕੋਲੋਜੀ ਹੈ, ਜਿਹੜੀ ਕਿ ਦੇਖੋ ਇਨਸਾਨਾਂ ਦੀ ਇੱਕ ਫਿਤਰਤ ਆ, Pre Market Analysis। ਇੱਕ ਐਗਜ਼ਾਮਪਲ ਦੇ ਨਾਲ ਸ਼ੁਰੂ ਕਰੂੰਗਾ ਤੇ ਉਸ ਤੋਂ ਪਹਿਲਾਂ ਰਿਕੁਐਸਟ ਕਰੂੰਗਾ ਵੀਡੀਓ ਨੂੰ ਪੂਰਾ ਦੇਖਿਓ। ਵੀਡੀਓ ਦੇ ਐਂਡ ਤੱਕ ਤੁਹਾਨੂੰ ਨਾ ਜਦੋਂ ਤੁਸੀਂ ਜਾਓਗੇ, ਵੀਡੀਓ ਖਤਮ ਹੋਊਗੀ, ਤੁਸੀਂ ਮੰਨ ਕੇ ਜਾਓਗੇ ਕਿ ਯਾਰ ਮੈਨੂੰ ਅੱਜ ਨਾ ਇੱਕ ਬਹੁਤ ਕਮਾਲ ਦੀ ਚੀਜ਼ ਸਿੱਖਣ ਨੂੰ ਮਿਲੀ ਆ, ਕਮਾਲ ਦੀ ਚੀਜ਼। ਇਸ ਕਰਕੇ ਨਾ ਵੀਡੀਓ ਨੂੰ ਪੂਰਾ ਦੇਖਿਓ। ਸੋ ਦੇਖੋ ਆਪਣੀ ਇਨਸਾਨਾਂ ਦੀ ਫਿਤਰਤ ਕੀ ਆ ਕਿ ਸਭ ਤੋਂ ਪਹਿਲਾਂ ਆਪਾਂ ਸੋਚਦੇ ਹਾਂ, ਫਿਰ ਆਪਾਂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਸੋਚਦੇ ਹਾਂ, ਕੋਈ ਚੀਜ਼ ਸੋਚ ਲਈ, ਫਿਰ ਆਪਾਂ ਕੀਤੀ, ਇਹ ਫਿਤਰਤ ਆ। ਹੁਣ ਦੇਖੋ ਮੰਨ ਲਓ ਤੁਸੀਂ ਜਾਣਾ ਬਾਜ਼ਾਰ, ਘਰੋਂ ਤੁਸੀਂ ਪੈਸੇ ਲੈ ਲਏ ਤੇ ਬਾਜ਼ਾਰ ਜਾ ਕੇ ਕਿਹੜੀਆਂ-ਕਿਹੜੀਆਂ ਚੀਜ਼ਾਂ ਲੈਣੀਆਂ ਤੁਸੀਂ, ਤੁਹਾਨੂੰ ਪਤਾ ਹੈ, ਜਾਂ ਤੁਸੀਂ ਲਿਖ ਲਈਆਂ ਤੁਹਾਨੂੰ, ਜਾਂ ਤੁਹਾਨੂੰ ਯਾਦ ਰਹਿੰਦੀਆਂ, ਤੁਹਾਨੂੰ ਪਤਾ ਹੈ ਘਰੋਂ ਹੀ। ਹੁਣ ਬਾਜ਼ਾਰ ਚੱਲ ਗਏ, ਬਾਜ਼ਾਰ ਗਏ ਤੇ ਤੁਸੀਂ ਉਹ ਚੀਜ਼ਾਂ ਲਈਆਂ ਤੇ ਬਾਜ਼ਾਰ ਦੇ ਵਿੱਚ ਵਾਪਸ ਆ ਗਏ, ਠੀਕ ਹੈ। ਹੁਣ ਇਹਦੇ ਵਿੱਚ ਦੇਖੋ ਤੁਹਾਡਾ ਟਾਈਮ ਵੀ ਬਚਿਆ, ਜਲਦੀ ਤੁਹਾਡਾ ਕੰਮ ਹੋ ਗਿਆ। ਜਲਦੀ ਕਿਉਂ ਹੋਇਆ ਟਾਈਮ, ਜਲਦੀ ਕੰਮ ਕਿਉਂ ਹੋਇਆ? ਕਿਉਂਕਿ ਤੁਹਾਨੂੰ ਘਰੋਂ ਹੀ ਪਤਾ ਸੀ ਕਿ ਕਿਹੜੀਆਂ-ਕਿਹੜੀਆਂ ਚੀਜ਼ਾਂ ਮੈਂ ਲੈ ਕੇ ਆਉਣੀਆਂ। ਹੁਣ ਦੂਜਾ ਤਰੀਕਾ ਇਹ ਆ ਕਿ ਤੁਸੀਂ ਦੇਖੋ ਬਾਜ਼ਾਰ ਜਾਣਾ ਹੈ, ਪੈਸੇ ਘਰੋਂ ਲੈ ਲਏ ਆ, ਪਰ ਤੁਹਾਨੂੰ ਇਹ ਨਹੀਂ ਪਤਾ ਕਿ ਤੁਸੀਂ ਬਾਜ਼ਾਰ ਜਾ ਕੇ ਲੈ ਕੇ ਕੀ ਕੀ ਆਉਣਾ। ਹੁਣ ਇਹਦੇ ਨਾਲ ਕੀ ਕਰੋਗੇ, ਤੁਸੀਂ ਬਾਜ਼ਾਰ ਚਲੇ ਗਏ, ਬਾਜ਼ਾਰ ਜਾ ਕੇ ਤੁਸੀਂ ਬੈਠੋਗੇ ਜਾਂ ਫਿਰ ਤੁਸੀਂ ਖਲੋ ਕੇ ਸੋਚੋਗੇ ਕਿ ਕਿਹੜੀਆਂ-ਕਿਹੜੀਆਂ ਚੀਜ਼ਾਂ ਲੈ ਕੇ ਜਾਵਾਂ। ਹੁਣ ਇਹਨਾਂ ਚੀਜ਼ਾਂ ਨੂੰ ਸੋਚਣ ਸਮਝਣ ਦੇ ਵਿੱਚ ਤੁਹਾਡਾ ਟਾਈਮ ਲੱਗੂਗਾ ਤੇ ਤੁਸੀਂ ਜ਼ਿਆਦਾਤਰ ਜਿਹੜੀਆਂ ਗਲਤ ਚੀਜ਼ਾਂ ਲੈ ਕੇ ਜਾਓਗੇ, ਕਿਉਂਕਿ ਤੁਹਾਨੂੰ ਪਤਾ ਨਹੀਂ ਕਿ ਘਰੇ ਤੁਹਾਡੇ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਲੋੜ ਹੈ, ਤੁਸੀਂ ਸੋਚ ਕੇ ਸਮਝ ਕੇ ਲਿਖ ਕੇ ਨਹੀਂ ਲਿਆਏ। ਸੋ ਇੱਦਾਂ ਜਿਹੜੇ ਲੋਕ ਕਰਦੇ ਉਹ ਬਹੁਤ ਘੱਟ ਕਰਦੇ ਆ। ਜਿਹੜੇ ਲੋਕ ਦੇਖੋ ਘਰੋਂ ਪੈਸਾ ਲੈ ਕੇ ਆਏ, ਨਾਲ ਹੀ ਉਹਨਾਂ ਨੂੰ ਪਤਾ ਹੁੰਦਾ ਕਿਹੜੀਆਂ-ਕਿਹੜੀਆਂ ਚੀਜ਼ਾਂ ਲੈ ਕੇ ਆਉਣੀਆਂ, ਇੱਦਾਂ ਜਿਹੜੇ ਲੋਕ ਕਰਦੇ ਉਹ ਜ਼ਿਆਦਾ ਕਰਦੇ ਆ। ਸੋ ਇਸੇ ਕਰਕੇ ਆਪਣਾ ਕੰਮ ਆਸਾਨ ਹੋ ਜਾਂਦਾ। ਤੇ ਸੇਮ ਇਹੀ ਲੌਜਿਕ ਦੇਖੋ ਅਪਲਾਈ ਹੁੰਦਾ ਆਪਣਾ ਮਾਰਕੀਟ ਦੇ ਵਿੱਚ ਵੀ। ਮਾਰਕੀਟ ਦੇ ਵਿੱਚ ਦੇਖੋ 9:15 ਤੇ ਮਾਰਕੀਟ ਓਪਨ ਹੁੰਦੀ ਆ। ਹੁਣ ਦੇਖੋ ਜਿਹੜੀਆਂ ਚੀਜ਼ਾਂ ਤੁਸੀਂ ਪਹਿਲਾਂ ਸੋਚੀਆਂ ਮਾਰਕੀਟ ਬਾਰੇ ਕਿ ਅੱਜ ਮਾਰਕੀਟ ਦੇ ਵਿੱਚ ਮੈਂ ਉੱਤੇ ਵਾਸਤੇ ਟ੍ਰੇਡ ਇੱਥੋਂ ਕਰੂੰਗਾ, ਥੱਲੇ ਵਾਸਤੇ ਟ੍ਰੇਡ ਇੱਥੋਂ ਕਰੂੰਗਾ, ਇੰਨਾ ਮੇਰਾ ਸਟਾਪ ਲੋਸ ਹੋਊਗਾ ਤੇ ਇੰਨਾ ਮੈਂ ਟਾਰਗੇਟ ਲਊਂਗਾ। ਹੁਣ ਚਾਰੇ ਚੀਜ਼ਾਂ ਜੇ ਤੁਸੀਂ ਪਹਿਲਾਂ ਸੋਚ ਲਈਆਂ 9:15 ਤੋਂ ਪਹਿਲਾਂ ਪਹਿਲਾਂ, ਸਵੇਰੇ 6 ਵਜੇ, 7 ਵਜੇ ਜਾਂ ਫਿਰ 8 ਵਜੇ, ਜਾਂ ਫਿਰ ਮਾਰਕੀਟ ਤੋਂ ਓਪਨ ਹੋਣ ਤੋਂ ਨਾ ਇੱਕ ਦਿਨ ਪਹਿਲਾਂ ਸ਼ਾਮ ਨੂੰ, ਪਿਛਲੇ ਦਿਨ ਦੀ ਸ਼ਾਮ ਨੂੰ। ਸੋ ਜੇ ਚਾਰੇ ਚੀਜ਼ਾਂ ਤੁਸੀਂ ਪਹਿਲਾਂ ਡਿਸਾਈਡ ਕਰ ਲਈਆਂ ਕਿ ਇਸ ਜਗ੍ਹਾ ਤੋਂ ਮੈਂ ਉੱਤੇ ਵਾਸਤੇ ਟ੍ਰੇਡ ਕਰੂੰਗਾ, ਇੱਥੋਂ ਮੈਂ ਥੱਲੇ ਵਾਸਤੇ ਕਰੂੰਗਾ, ਇੰਨਾ ਮੇਰਾ ਸਟਾਪ ਲੋਸ ਰਹੂਗਾ ਤੇ ਇੰਨਾ ਮੇਰਾ ਟਾਰਗੇਟ ਰਹੂਗਾ। ਜੇ ਚਾਰੇ ਚੀਜ਼ਾਂ ਤੁਸੀਂ ਪਹਿਲਾਂ ਸੋਚ ਕੇ ਰੱਖੀਆਂ ਹੋਈਆਂ ਨਾ, ਤੇ ਫਿਰ ਜਦੋਂ ਦੇਖੋ 9:15 ਤੇ ਮਾਰਕੀਟ ਖੁੱਲੂਗੀ, ਫਿਰ ਉਹਦੇ ਵਿੱਚ ਤੁਹਾਡਾ ਦੇਖੋ 90% ਕੰਮ ਤਾਂ ਪਹਿਲਾਂ ਹੀ ਹੋਇਆ, ਰਹਿ ਗਿਆ ਹੁਣ ਕੇਵਲ 10% ਕੰਮ। ਹੁਣ ਜਦੋਂ ਦੇਖੋ ਸਿਨੈਰੀਓ ਬਣੂਗਾ ਉੱਤੇ ਵਾਸਤੇ ਜਾਂ ਫਿਰ ਥੱਲੇ ਵਾਸਤੇ, ਤੁਸੀਂ ਟ੍ਰੇਡ ਕਰੋਗੇ, ਤੁਹਾਡਾ ਉਹਦੇ ਵਿੱਚ ਪ੍ਰੋਫਿਟ ਵੀ ਡਿਸਾਈਡ ਆ, ਟਾਰਗੇਟ ਵੀ ਡਿਸਾਈਡ ਆ। ਤੁਸੀਂ ਕੀ ਕਰਨਾ, ਸਿਰਫ ਕਲਿੱਕ ਕਰਨਾ ਐਂਟਰੀ ਕਰਨ ਵਾਸਤੇ, ਕਲਿੱਕ ਕਰਨਾ ਐਗਜ਼ਿਟ ਕਰਨ ਵਾਸਤੇ, ਸਿੰਪਲ। 10% ਕੰਮ ਰਹਿ ਗਿਆ ਲਾਈਵ ਮਾਰਕੀਟ ਦੇ ਵਿੱਚ।
ਸੋ ਇਸ ਤਰੀਕੇ ਦੇ ਨਾਲ ਜੇ ਤੁਸੀਂ ਚੱਲਦੇ ਜੋ, ਸੋ ਤੁਹਾਡੇ ਦੇਖੋ ਪ੍ਰੋਫਿਟ ਹੋਣ ਦੇ ਜਿਹੜੇ ਚਾਂਸ ਆ ਟਰੇਡ ਦੇ ਵਿੱਚ 90% ਆ। 90% ਤੁਹਾਡੇ ਚਾਂਸ ਆ ਉਸ ਟਰੇਡ ਦੇ ਵਿੱਚ ਪ੍ਰੋਫਿਟ ਹੋਣ ਦੇ, ਕਿਉਂਕਿ ਚੀਜ਼ਾਂ ਤੁਸੀਂ ਪਹਿਲਾਂ ਜਿਹੜੀਆਂ ਡਿਸਾਈਡ ਕੀਤੀਆਂ ਸੀ ਉਹ ਕਰਨ ਡਏ ਜੋ। ਤੇ ਜਿਹੜੀਆਂ ਦੇਖੋ ਪਹਿਲਾਂ ਤੁਸੀਂ ਚੀਜ਼ਾਂ ਡਿਸਾਈਡ ਕੀਤੀਆਂ ਹੈ, ਉਹ ਤੁਸੀਂ ਸੋਚ ਸਮਝ ਕੇ ਕੀਤੀਆਂ, ਟਾਈਮ ਲਾ ਕੇ ਕੀਤੀਆਂ। ਹੁਣ ਜੇ ਦੇਖੋ 9:15 ਤੇ ਲਾਈਵ ਮਾਰਕੀਟ ਖੁੱਲ੍ਹ ਗਈ ਆ ਤੇ ਤੁਸੀਂ ਕੁਛ ਵੀ ਸੋਚਿਆ ਨਹੀਂ, ਕੋਈ ਵੀ ਪਲਾਨ ਤੁਹਾਡੇ ਕੋਲ ਹੈਗਾ ਨਹੀਂਗਾ, ਮਾਰਕੀਟ ਓਪਨ ਹੋ ਗਈ ਆ। ਹੁਣ ਇਹਦੇ ਵਿੱਚ ਦੇਖੋ ਚਾਹੇ ਤੁਸੀਂ 5 ਮਿੰਟ ਦਾ ਟਾਈਮ ਫਰੇਮ ਲਾਓ ਚਾਹੇ 15 ਦਾ, ਹੁਣ ਤੁਹਾਡੇ ਕੋਲ ਟਾਈਮ ਘੱਟ ਆ, ਮਾਰਕੀਟ ਚੱਲਣ ਡਈ ਹੈ। ਹੁਣ ਚੱਲਦੀ ਮਾਰਕੀਟ ਦੇ ਵਿੱਚ ਫੈਸਲਾ ਲੈਣਾ ਕਿ ਕਿਹੜੀ ਜਗ੍ਹਾ ਤੋਂ ਦੇਖੋ ਮਾਰਕੀਟ ਦੇ ਵਿੱਚ ਮੈਂ ਉੱਤੇ ਵਾਸਤੇ ਟਰੇਡ ਕਰਾਂ, ਕਿਹੜੀ ਜਗ੍ਹਾ ਤੋਂ ਥੱਲੇ ਵਾਸਤੇ ਟਰੇਡ ਕਰਾਂ, ਸਟਾਪ ਲੋਸ ਕਿੰਨਾ ਰੱਖਾਂ, ਪ੍ਰੋਫਿਟ ਕਿੰਨਾ ਰੱਖਾਂ। ਇਹ ਜਿਹੜੀ ਚੀਜ਼ ਕਰਨਾ ਇਹ ਮੁਸ਼ਕਿਲ ਆ, ਇਹ ਜਿਹੜੀ ਚੀਜ਼ ਕਰਨਾ ਇਹ ਮੁਸ਼ਕਿਲ ਆ, ਬਹੁਤ ਮੁਸ਼ਕਿਲ ਆ। ਤੇ ਜੇ ਦੇਖੋ ਤੁਸੀਂ ਇਹ ਚੀਜ਼ ਕਰਦੇ ਜੋ, ਤੁਹਾਡੀ ਐਕੂਰੇਸੀ ਰਹੂਗੀ 30%, 40%। ਇਹ ਦੇਖੋ ਹਰ ਚੀਜ਼ ਦੇ ਵਿੱਚ ਅਪਲਾਈ ਹੁੰਦੀ ਆ, ਹਰ ਚੀਜ਼ ਦੇ ਵਿੱਚ। ਕੋਈ ਵੀ ਚੀਜ਼ ਦੇਖੋ ਆਪਾਂ ਇਨਸਾਨ ਜਿੰਨੇ ਵੀ ਹੈਗੇ ਨਾ ਕਰਦੇ ਆ ਨਾ, ਜਿਹੜੀ ਚੀਜ਼ ਦੇਖੋ ਆਪਾਂ ਪਹਿਲਾਂ ਸੋਚ ਲਈ, ਬਹੁਤ ਘੰਟੇ ਪਹਿਲਾਂ ਸੋਚ ਲਈ, ਤੇ ਉਹਨੂੰ ਦੇਖੋ 4-5 ਘੰਟੇ ਬਾਅਦ ਆਪਾਂ ਜੇ ਕਰਨਾ ਹੈ ਤੇ ਫਿਰ ਦੇਖੋ ਆਪਾਂ ਉਹਦੇ ਵਿੱਚ ਵਧੀਆ ਕਰਾਂਗੇ। ਜਿਵੇਂ ਦੇਖੋ ਮੰਨ ਲਓ ਕੋਈ ਸੈਮੀਨਾਰ ਆ, ਸਕੂਲ ਦਾ ਸੈਮੀਨਾਰ ਆ, ਕੋਈ ਕਾਲਜ ਦਾ ਸੈਮੀਨਾਰ ਆ, ਜਾਂ ਫਿਰ ਕੋਈ ਵੀ ਸੈਮੀਨਾਰ ਲਾ ਲਓ ਕਿ ਉੱਥੇ ਜਾ ਕੇ ਤੁਸੀਂ ਭਾਸ਼ਣ ਦੇਣਾ। ਹੁਣ ਤੁਹਾਨੂੰ ਮੰਨ ਲਓ ਘਰੋਂ ਇਹ ਚੀਜ਼ ਪਤਾ ਹੈ, ਤੁਸੀਂ ਆਪਣੇ ਮਨ ਨੂੰ ਤਿਆਰ ਕਰ ਲਿਆ ਕਿ ਮੈਂ ਉੱਥੇ ਜਾ ਕੇ ਭਾਸ਼ਣ ਦੇਣਾ, ਤੁਸੀਂ ਕੀ ਕਰੋਗੇ, ਉੱਥੇ ਜਾ ਕੇ ਭਾਸ਼ਣ ਦੇ ਲਓਗੇ। ਹੁਣ ਜੇ ਦੇਖੋ ਤੁਸੀਂ ਆਪਣੇ ਆਪ ਨੂੰ ਤਿਆਰ ਨਹੀਂ ਕੀਤਾ, ਤੁਸੀਂ ਘਰੋਂ ਚਲੇ ਗਏ, ਜਿੱਥੇ ਸੈਮੀਨਾਰ ਉੱਥੇ ਚਲੇ ਗਏ, ਤੁਹਾਨੂੰ ਨਹੀਂ ਪਤਾ ਕਿ ਉੱਥੇ ਜਾ ਕੇ ਮੈਨੂੰ ਭਾਸ਼ਣ ਦੇਣਾ ਪਊਗਾ, ਉੱਥੇ ਚਲੇ ਗਏ, ਤੁਸੀਂ ਬੈਠੇ ਸੀ, ਅਚਾਨਕ ਕਿਸੇ ਨੇ ਤੁਹਾਨੂੰ ਨਾ ਸੱਦਾ ਦਿੱਤਾ ਕਿ ਆ ਕੇ ਸਟੇਜ 'ਤੇ ਭਾਸ਼ਣ ਦਿਓ। ਤੁਸੀਂ ਸ਼ੌਕ ਹੋ ਗਏ ਕਿ ਯਾਰ ਇਹ ਕੀ ਹੋ ਗਿਆ, ਤੁਹਾਡੀ ਤਿਆਰੀ ਨਹੀਂ ਗੀ, ਤੁਸੀਂ ਬੋਲ ਨਹੀਂ ਪਾਓਗੇ ਉੱਥੇ। ਕਿਉਂ? ਕਿਉਂਕਿ ਦੇਖੋ ਇਨਸਾਨ ਪਹਿਲਾਂ ਸੋਚਦਾ ਹੈ ਫਿਰ ਕਰਦਾ ਹੈ। ਹੁਣ ਇੱਥੇ ਕੀ ਹੋਇਆ, ਤੁਹਾਨੂੰ ਸੋਚਣ ਦਾ ਮੌਕਾ ਨਹੀਂ ਮਿਲਿਆ। ਇੱਥੇ ਤੁਸੀਂ ਸੋਚ ਕੇ ਆਪਣੇ ਮਨ ਨੂੰ ਤਿਆਰ ਕਰਕੇ ਗਏ, ਇੱਥੇ ਤੁਹਾਨੂੰ ਸੋਚਣ ਦਾ ਮੌਕਾ ਹੀ ਨਹੀਂ ਮਿਲਿਆ, ਇਸ ਕਰਕੇ ਤੁਸੀਂ ਇੱਥੇ ਆਏ ਐਗਜ਼ੀਕਿਊਟ ਨਹੀਂ ਕਰ ਪਾਏ। ਇਸੇ ਕਰਕੇ ਜੇ ਤੁਸੀਂ ਦੇਖੋ ਲਾਈਵ ਮਾਰਕੀਟ ਦੇ ਵਿੱਚ ਫੈਸਲੇ ਕਰਦੇ ਜੋ, ਫਿਰ ਉਹ ਫੈਸਲੇ ਗਲਤ ਹੋਣੇ ਹੀ ਆ, ਉਹਦੇ ਵਿੱਚ ਐਕੂਰੇਸੀ ਘਟਣੀ ਆ, 30% 40% ਹੀ ਉਹਦੇ ਵਿੱਚ ਐਕੂਰੇਸੀ ਰਹਿਣੀ ਆ। ਪਰ ਜੇ ਦੇਖੋ ਤੁਸੀਂ ਪਹਿਲਾਂ ਪਲਾਨ ਕੀਤਾ ਹੋਇਆ ਕਿ ਮਾਰਕੀਟ ਦੇ ਵਿੱਚ ਮੈਂ ਇਸ ਜਗ੍ਹਾ ਤੋਂ ਉੱਤੇ ਵਾਸਤੇ ਟਰੇਡ ਕਰੂੰਗਾ, ਇਸ ਜਗ੍ਹਾ ਤੋਂ ਥੱਲੇ ਵਾਸਤੇ ਟਰੇਡ ਕਰੂੰਗਾ, ਇੰਨਾ ਮੇਰਾ ਸਟਾਪ ਲੋਸ ਰਹੂਗਾ, ਇੰਨਾ ਮੇਰਾ ਟਾਰਗੇਟ ਰਹੂਗਾ, ਸੋ ਫਿਰ ਦੇਖੋ ਤੁਹਾਡੀ ਐਕੂਰੇਸੀ ਵਧੂਗੀ। 90% ਤੁਹਾਡੇ ਚਾਂਸ ਹੋ ਜਾਣਗੇ ਉਸ ਟਰੇਡ ਦੇ ਵਿੱਚ ਪ੍ਰੋਫਿਟ ਹੋਣ ਦੇ, 90% ਬਹੁਤ ਵੱਡੀ ਗੱਲ ਹੈ। ਹੁਣ ਚਲੋ ਇਹ ਚੀਜ਼ ਆਪਾਂ ਨੂੰ ਸਮਝ ਆ ਗਈ ਕਿ ਜਿਹੜਾ Pre Market Analysis ਕਰਨਾ ਬਹੁਤ ਜ਼ਰੂਰੀ ਆ, ਬਹੁਤ ਜ਼ਰੂਰੀ ਆ। ਹੁਣ ਦੇਖੋ ਆਪਾਂ ਨੂੰ ਇਹ ਕਿਵੇਂ ਪਤਾ ਲੱਗੇ ਕਿ ਕਿਹੜੀ ਜਗ੍ਹਾ ਤੋਂ ਦੇਖੋ ਆਪਾਂ ਉੱਤੇ ਵਾਸਤੇ ਟਰੇਡ ਕਰਨੀ ਆ, ਕਿਹੜੀ ਜਗ੍ਹਾ ਤੋਂ ਦੇਖੋ ਆਪਾਂ ਥੱਲੇ ਵਾਸਤੇ ਟਰੇਡ ਕਰਨੀ ਆ, ਤੇ ਸਟਾਪ ਲੋਸ ਦਾ ਕਿਵੇਂ ਪਤਾ ਲੱਗੂਗਾ, ਟਾਰਗੇਟ ਦਾ ਕਿਵੇਂ ਪਤਾ ਲੱਗੂਗਾ। ਚਲੋ ਦੇਖਦੇ ਹਾਂ, ਸਮਝਦੇ ਹਾਂ ਚੀਜ਼ਾਂ। ਸੋ ਦੇਖੋ ਇਹ ਚੀਜ਼ਾਂ ਸਮਝਣ ਵਾਸਤੇ ਨਾ ਸਭ ਤੋਂ ਪਹਿਲੀ ਚੀਜ਼ ਹੁੰਦੀ ਹੈ ਟ੍ਰੈਂਡ।
ਕਿ ਮਾਰਕੀਟ ਦੇ ਵਿੱਚ ਟ੍ਰੈਂਡ ਕੀ ਚੱਲਣ ਡਿਆ। ਹੁਣ ਦੇਖੋ, ਆ ਆਪਣਾ ਰੈਜ਼ਿਸਟੈਂਸ ਆ, ਆ ਆਪਣਾ ਸਪੋਰਟ ਆ, ਠੀਕ ਹੈ। ਟ੍ਰੈਂਡ ਦਾ ਪਤਾ ਕਰਨ ਦਾ ਇੱਕ ਸਿੰਪਲ ਤਰੀਕਾ ਮੈਂ ਤੁਹਾਨੂੰ ਦੱਸਦਾ। ਜੇ ਦੇਖੋ ਐ ਸਾਈਡ ਤੋਂ ਵੱਡੇ ਵੱਡੇ ਲਾਲ ਕੈਂਡਲ ਬਣ ਕੇ ਮਾਰਕੀਟ ਥੱਲੇ ਆਉਂਦੀ ਆ ਤੇ ਇਧਰੋਂ ਦੇਖੋ ਛੋਟੇ ਛੋਟੇ ਹਰੇ ਕੈਂਡਲ ਬਣ ਕੇ ਮਾਰਕੀਟ ਉੱਤੇ ਜਾਂਦੀ ਆ। ਸੋ ਦੇਖੋ, ਤੁਸੀਂ ਆਪ ਦੱਸੋ ਤੇ ਆਪ ਸਮਝੋ ਕਿਹੜਾ ਟ੍ਰੈਂਡ ਆ। ਇਧਰੋਂ ਮਾਰਕੀਟ ਸੌਖੀ ਗਈ ਆ, ਇਧਰੋਂ ਮਾਰਕੀਟ ਔਖੀ ਆਈ ਹੈ, ਟਾਈਮ ਲਾ ਕੇ ਆਈ ਹੈ। ਜਿੱਧਰੋਂ ਮਾਰਕੀਟ ਦੇਖੋ ਸੌਖੀ ਗਈ ਆ, ਉਹ ਟ੍ਰੈਂਡ ਆ। ਜੇ ਦੇਖੋ ਥੱਲੇ ਮਾਰਕੀਟ ਸੌਖਾ ਜਾਣ ਡਈ, ਇਹਦਾ ਮਤਲਬ ਕੀ ਆ? ਡਾਊਨ ਟ੍ਰੈਂਡ ਆ। ਤੇ ਜੇ ਦੇਖੋ ਉੱਤੇ ਮਾਰਕੀਟ ਇਸ ਤਰ੍ਹਾਂ ਵੱਡੇ ਵੱਡੇ ਕੈਂਡਲ ਬਣਾ ਕੇ ਜਾਣ ਡਈ ਆ, ਛੇਤੀ ਜਾਣ ਡਈ ਆ, ਤੇ ਥੱਲੇ ਮਾਰਕੀਟ ਇਸ ਤਰ੍ਹਾਂ ਰਿੰਗ ਰਿੰਗ ਕੇ ਆਉਣ ਡਈ ਆ, ਤੇ ਫਿਰ ਟ੍ਰੈਂਡ ਕੀ ਆ? ਫਿਰ ਅਪ ਟ੍ਰੈਂਡ ਆ। ਸੋ ਜਿਹੜੀ ਸਾਈਡ ਨੂੰ ਦੇਖੋ ਮਾਰਕੀਟ ਸੌਖਾ ਜਾਣ ਡਈ ਆ, ਜਿਹੜੀ ਸਾਈਡ ਨੂੰ ਮਾਰਕੀਟ ਦੇ ਵਿੱਚ ਵੱਡੇ ਮੂਵ ਆਉਣ ਡੇ, ਉਹ ਟ੍ਰੈਂਡ ਆ। ਜੇ ਥੱਲੇ ਦੇ ਵੱਡੇ ਮੂਵ ਆਉਣ ਡੇ ਆ, ਥੱਲੇ ਆਸਾਨੀ ਨਾਲ ਜਾਣ ਡਈ, ਫਿਰ ਡਾਊਨ ਟ੍ਰੈਂਡ ਆ। ਜੇ ਉੱਤੇ ਦੇ ਵੱਡੇ ਮੂਵ ਆਉਣ ਡੇ, ਉੱਤੇ ਆਸਾਨੀ ਨਾਲ ਜਾਣ ਡਈ, ਫਿਰ ਅਪ ਟ੍ਰੈਂਡ ਆ। ਸਿੰਪਲ ਸਿੰਪਲ ਜਿਹਾ ਤਰੀਕਾ। ਹੁਣ ਦੇਖੋ, ਮਾਰਕੀਟ ਸਪੋਰਟ ਤੋਂ ਉੱਤੇ ਜਾਂਦੀ ਹੈ, ਆਪਾਂ ਨੂੰ ਪਤਾ ਹੈ, ਰੈਜ਼ਿਸਟੈਂਸ ਤੋਂ ਥੱਲੇ ਆਉਂਦੀ ਹੈ, ਇਹ ਆਪਾਂ ਨੂੰ ਪਤਾ ਹੈ, ਠੀਕ ਹੈ। ਹੁਣ ਸਭ ਤੋਂ ਪਹਿਲਾਂ ਦੇਖੋ ਟ੍ਰੈਂਡ ਕਲੀਅਰ ਹੋ ਗਿਆ। ਹੁਣ ਆਪਾਂ ਨੂੰ ਇਹ ਪਤਾ ਲੱਗ ਗਿਆ ਕਿ ਟ੍ਰੈਂਡ ਮਾਰਕੀਟ ਦੇ ਵਿੱਚ ਕੀ ਆ? ਡਾਊਨ ਟ੍ਰੈਂਡ ਆ, ਡਾਊਨ ਟ੍ਰੈਂਡ ਆ। ਹੁਣ ਆਪਾਂ ਇੱਕ ਸਟਰੋਂਗ ਰੈਜ਼ਿਸਟੈਂਸ ਲੱਭ ਲਿਆ, ਇੱਕ ਸਟਰੋਂਗ ਸਪੋਰਟ ਲੱਭ ਲਿਆ। ਸੋ ਆਪਣਾ ਪਲਾਨ ਨੰਬਰ 1 ਕੀ ਹੋ ਗਿਆ ਕਿ ਜੇ ਦੇਖੋ ਮਾਰਕੀਟ ਸਟਰੋਂਗ ਰੈਜ਼ਿਸਟੈਂਸ ਦੇ ਕੋਲ ਜਾ ਕੇ ਕੋਈ ਐਮ ਪੈਟਰਨ ਜਾਂ ਫਿਰ ਕੋਈ ਸ਼ੂਟਿੰਗ ਸਟਾਰ ਬਣਾਉਂਦੀ ਆ, ਸੋ ਫਿਰ ਆਪਾਂ ਥੱਲੇ ਵਾਸਤੇ ਟ੍ਰੇਡ ਕਰਾਂਗੇ, ਥੱਲੇ ਵਾਸਤੇ ਟ੍ਰੇਡ ਕਰਾਂਗੇ। ਸੋ ਆਪਣਾ ਦੇਖੋ ਇੱਥੇ ਕਲੀਅਰ ਹੋ ਗਿਆ, ਥੱਲੇ ਵਾਸਤੇ ਟ੍ਰੇਡ ਕਰਨ ਦਾ ਇਹ ਹੀ ਗਿਆ, ਠੀਕ ਹੈ, ਪਹਿਲਾ ਪਲਾਨ। ਹੁਣ ਦੂਜਾ ਕੀ ਹੈ ਇਹਦੇ ਵਿੱਚ? ਸਟਾਪ ਲਾਸ। ਜਿਹੜਾ ਦੇਖੋ ਸ਼ੂਟਿੰਗ ਸਟਾਰ ਦਾ ਹਾਈ ਆ, ਐਮ ਪੈਟਰਨ ਦਾ ਹਾਈ ਆ, ਉਹ ਆਪਣਾ ਸਟਾਪ ਲਾਸ ਰਹੂਗਾ। ਸਟਾਪ ਲਾਸ ਵੀ ਡਿਸਾਈਡ ਹੋ ਗਿਆ। ਤੀਜਾ ਕੀ ਹੈ? ਟਾਰਗੇਟ। ਟਾਰਗੇਟ ਆਪਣਾ ਕਿੱਥੋਂ ਤੱਕ ਰਹੂਗਾ? ਦੇਖੋ, ਸਿੰਪਲ ਜਿਹੀ ਗੱਲ ਹੈ। ਟਾਰਗੇਟ ਦੇਖੋ ਜਾਂ ਤਾਂ ਰਹੂਗਾ ਆਪਣਾ 1.2, ਜਿੰਨਾ ਸਟਾਪ ਲਾਸ ਬਣਦਾ ਉਹਦੇ ਮੁਕਾਬਲੇ ਡਬਲ ਪ੍ਰੋਫਿਟ, ਠੀਕ ਹੈ। ਤੇ ਜਾਂ ਦੇਖੋ ਜਿਹੜਾ ਦੇਖੋ ਸਪੋਰਟ ਆ ਥੱਲੇ ਲਾਗੇ ਵਾਲਾ, ਜਦੋਂ ਉਹਦੇ ਤੱਕ ਪਹੁੰਚ ਜਾਊਗੀ, ਉੱਥੋਂ ਜਾ ਕੇ ਮੈਂ ਆਪਣਾ ਟਾਰਗੇਟ ਬੁੱਕ ਕਰ ਲੂੰਗਾ। ਸੋ ਤਰੀਕਾ ਕੋਈ ਵੀ ਚੁਣ ਲਓ ਦੋਵਾਂ ਦੇ ਵਿੱਚੋਂ, ਆਹ ਉਤਲਾ ਸੇਫ ਆ, ਆਹ ਥੋੜ੍ਹਾ ਜਿਹਾ ਰਿਸਕੀ ਆ। ਸੋ ਤੁਹਾਡਾ ਟਾਰਗੇਟ ਵੀ ਡਿਸਾਈਡ ਹੋ ਗਿਆ, ਸਟਾਪ ਲਾਸ ਵੀ ਡਿਸਾਈਡ ਹੋ ਗਿਆ ਤੇ ਥੱਲੇ ਵਾਸਤੇ ਕਿੱਥੋਂ ਟ੍ਰੇਡ ਕਰਨੀ ਸੀ ਇਹ ਵੀ ਡਿਸਾਈਡ ਹੋ ਗਿਆ ਮਾਰਕੀਟ ਓਪਨ ਹੋਣ ਤੋਂ ਪਹਿਲਾਂ, ਠੀਕ ਹੈ। ਹੁਣ ਉੱਤੇ ਵਾਸਤੇ ਕਿੱਥੋਂ ਟ੍ਰੇਡ ਕਰਨੀ ਹੈ? ਆਹ ਰੈਜ਼ਿਸਟੈਂਸ ਆ, ਆਹ ਸਪੋਰਟ ਆ। ਹੁਣ ਟ੍ਰੈਂਡ ਦੇਖੋ ਡਾਊਨ ਆ, ਟ੍ਰੈਂਡ ਡਾਊਨ ਆ। ਸੋ ਉੱਤੇ ਵਾਸਤੇ ਟ੍ਰੇਡ ਮੈਂ ਕਿੱਥੋਂ ਕਰੂੰਗਾ?
ਡਾਊਨ ਟ੍ਰੈਂਡ ਹੈ ਤੇ ਉੱਤੇ ਵਾਸਤੇ ਟ੍ਰੇਡ ਕਿੱਥੋਂ ਕਰੂੰਗਾ? ਉੱਤੇ ਵੀ ਮਾਰਕੀਟ ਜਾ ਸਕਦੀ ਹੈ, ਟ੍ਰੈਂਡ ਚੇਂਜ ਵੀ ਹੋ ਸਕਦਾ, ਜ਼ਰੂਰੀ ਨਹੀਂ ਕਿ ਟ੍ਰੈਂਡ ਡਾਊਨ ਹੈ ਤੇ ਡਾਊਨ ਹੀ ਰਹੂਗਾ। ਸੋ ਜੇ ਟ੍ਰੈਂਡ ਚੇਂਜ ਹੋਊਗਾ ਤਾਂ ਕੀ ਕਰੂਗਾ? ਮਲਟੀ ਟਾਈਮ ਫਰੇਮ ਤੇ 5 ਮਿੰਟ, 15 ਮਿੰਟ, 30 ਮਿੰਟ ਤੇ 1 ਘੰਟਾ, ਚਾਰ ਟਾਈਮ ਫਰੇਮ ਆਏ। ਇਹਨਾਂ ਦੇ ਵਿੱਚੋਂ ਤਿੰਨ ਟਾਈਮ ਫਰੇਮਾਂ ਤੇ ਘੱਟੋ ਘੱਟ ਜੇ ਦੇਖੋ ਸਪੋਰਟ ਦੇ ਉੱਤੇ ਆ ਕੇ ਉੱਤੇ ਵਾਸਤੇ ਪੈਟਰਨ ਬਣਨਗੇ ਤੇ ਫਿਰ ਮੈਂ ਉੱਤੇ ਵਾਸਤੇ ਟ੍ਰੇਡ ਕਰੂੰਗਾ, ਫਿਰ ਮੈਂ ਉੱਤੇ ਵਾਸਤੇ ਟ੍ਰੇਡ ਕਰੂੰਗਾ। ਇਹ ਮੇਰਾ ਹੋ ਗਿਆ ਉੱਤੇ ਵਾਸਤੇ ਪਲਾਨ। ਹੁਣ ਇਹਦੇ ਵਿੱਚ ਸਟਾਪ ਲਾਸ ਰਹੂਗਾ ਮੇਰਾ, ਇਹ ਜਿਹੜੀ ਕੈਂਡਲ ਬਣਨਗੇ ਇਹਨਾਂ ਦਾ ਲੋ ਮੇਰਾ ਸਟਾਪ ਲਾਸ ਰਹੂਗਾ। ਟਾਰਗੇਟ ਕਿੱਥੋਂ ਤੱਕ ਰਹੂਗਾ ਮੇਰਾ? ਟਾਰਗੇਟ ਦੇਖੋ, ਜਿੰਨਾ ਦੇਖੋ ਮੈਂ ਟ੍ਰੈਂਡ ਦੇ ਖਿਲਾਫ ਲੈਣ ਡਿਆ ਸੀ ਟਾਰਗੇਟ, ਟ੍ਰੈਂਡ ਦੇ ਨਾਲ ਲੈਣ ਡਿਆ ਸੀ, ਉਹਦੇ ਵਿੱਚੋਂ ਅੱਧਾ ਲਵਾਂਗਾ ਮੈਂ ਟ੍ਰੈਂਡ ਦੇ ਖਿਲਾਫ। ਸੋ ਟ੍ਰੈਂਡ ਦੇ ਖਿਲਾਫ ਮੈਂ ਇੱਥੋਂ ਤੱਕ ਲਵਾਂਗਾ। ਜਦੋਂ ਮਾਰਕੀਟ ਇੱਥੋਂ ਤੱਕ ਆ ਜਾਊਗੀ, ਆਪਣਾ ਮੈਂ ਪ੍ਰੋਫਿਟ ਲੈ ਕੇ ਨਿਕਲ ਜਾਊਂਗਾ। ਟ੍ਰੈਂਡ ਦੇ ਖਿਲਾਫ ਮੈਂ ਟਾਰਗੇਟ ਛੋਟਾ ਰੱਖੂੰਗਾ, ਟ੍ਰੈਂਡ ਦੇ ਨਾਲ ਟਾਰਗੇਟ ਵੱਡਾ ਰੱਖੂੰਗਾ। ਸੋ ਇਹ ਆਪਣਾ ਪਲਾਨ ਹੋ ਗਿਆ ਪਹਿਲਾ, ਠੀਕ ਹੈ। ਇਹ ਆਪਣਾ ਪਲਾਨ ਹੋ ਗਿਆ। ਜੇ ਦੇਖੋ ਡਾਊਨ ਟ੍ਰੈਂਡ ਆ ਤੇ ਡਾਊਨ ਟ੍ਰੈਂਡ ਵਾਸਤੇ ਕਿਵੇਂ ਕਰਨੀ, ਤੇ ਜੇ ਡਾਊਨ ਟ੍ਰੈਂਡ ਦੇ ਵਿੱਚ ਮਾਰਕੀਟ ਨੇ ਟ੍ਰੈਂਡ ਚੇਂਜ ਕਰਨਾ ਫਿਰ ਆਪਾਂ ਕਿਵੇਂ ਕਰਨੀ। ਸੋ ਇਹ ਆਪਣਾ ਪਲਾਨ 1 ਤੇ ਪਲਾਨ 2 ਹੋ ਗਿਆ ਜੇ ਮਾਰਕੀਟ ਦੇ ਵਿੱਚ ਡਾਊਨ ਟ੍ਰੈਂਡ ਆ। ਤੇ ਜੇ ਦੇਖੋ ਮਾਰਕੀਟ ਦੇ ਵਿੱਚ ਅਪ ਟ੍ਰੈਂਡ ਆ, ਆਹ ਦੇਖੋ ਰੈਜ਼ਿਸਟੈਂਸ ਆ, ਆਹ ਆਪਣਾ ਸਪੋਰਟ ਆ, ਠੀਕ ਆ। ਹੁਣ ਮਾਰਕੀਟ ਦੇ ਵਿੱਚ ਅਪ ਟ੍ਰੈਂਡ ਆ, ਸੋ ਆਪਣਾ ਪਹਿਲਾ ਪਲਾਨ ਕੀ ਰਹੂਗਾ ਕਿ ਜੇ ਸਪੋਰਟ ਦੇ ਉੱਤੇ ਆ ਕੇ ਕੋਈ ਡਬਲਿਊ ਪੈਟਰਨ ਬਣਦਾ ਆ, ਕੋਈ ਹੈਮਰ ਬਣਦਾ ਆ, ਸੋ ਕੋਈ ਵੀ ਪੈਟਰਨ ਜਿਹੜਾ ਦੇਖੋ ਮਾਰਕੀਟ ਨੂੰ ਉੱਤੇ ਲੈ ਕੇ ਜਾਂਦਾ ਬਣਦਾ ਆ, ਸੋ ਫਿਰ ਆਪਾਂ ਉਹਦਾ ਲੋ ਲਾਵਾਂਗੇ ਸਟਾਪ ਲਾਸ, ਹਾਈ ਬ੍ਰੇਕ ਹੋਣ ਤੇ ਐਂਟਰੀ ਕਰਾਂਗੇ ਤੇ ਟਾਰਗੇਟ ਰਹੂਗਾ ਆਪਣਾ ਦੇਖੋ ਜਾਂ ਤਾਂ 1.2 ਤੇ ਜਾਂ ਦੇਖੋ ਆਪਣਾ ਟਾਰਗੇਟ ਰਹੂਗਾ ਅਗਲੇ ਰੈਜ਼ਿਸਟੈਂਸ ਤੱਕ, ਸਿੰਪਲ। ਹੁਣ ਇੱਥੇ ਵੀ ਦੇਖੋ ਆਪਣੀਆਂ ਸਾਰੀਆਂ ਚੀਜ਼ਾਂ ਡਿਸਾਈਡ ਹੋਣ ਡੀਆਂ, ਸਟਾਪ ਲਾਸ ਵੀ ਹੋ ਗਿਆ ਡਿਸਾਈਡ, ਟਾਰਗੇਟ ਵੀ ਹੋ ਗਿਆ ਡਿਸਾਈਡ ਅਪ ਟ੍ਰੈਂਡ ਵਾਸਤੇ, ਠੀਕ ਹੈ। ਟ੍ਰੈਂਡ ਅਪ ਆ। ਹੁਣ ਦੇਖੋ ਇਹ ਪਤਾ ਨਹੀਂ ਆਪਾਂ ਨੂੰ ਕਿ ਟ੍ਰੈਂਡ ਦੇਖੋ ਕਿ ਪਿਛਲੇ ਕਿੰਨੇ ਦਿਨਾਂ ਦਾ ਅਪ ਟ੍ਰੈਂਡ ਚੱਲਣ ਡਿਆ ਸੀ, ਚੇਂਜ ਵੀ ਹੋ ਸਕਦਾ ਅੱਜ। ਸੋ ਜੇ ਟ੍ਰੈਂਡ ਚੇਂਜ ਹੋਊਗਾ ਫਿਰ ਆਪਣਾ ਪਲਾਨ ਕਿਵੇਂ ਹੋਊਗਾ, ਉਹਦੇ ਵਾਸਤੇ ਵੀ ਆਪਾਂ ਪਹਿਲਾਂ ਸੋਚ ਕੇ ਰੱਖਣਾ ਨਾ। ਸੋ ਅਪ ਟ੍ਰੈਂਡ ਵਾਸਤੇ ਆਪਾਂ ਸੋਚ ਲਿਆ। ਹੁਣ ਅਪ ਟ੍ਰੈਂਡ ਤੋਂ ਡਾਊਨ ਟ੍ਰੈਂਡ ਵੀ ਹੋ ਸਕਦਾ ਅੱਜ। ਸੋ ਉਹਦੇ ਵਾਸਤੇ ਕੀ ਕਰਾਂਗੇ ਆਪਾਂ ਕਿ ਉਹਦੇ ਵਾਸਤੇ ਫਿਰ ਆਪਾਂ ਦੇਖਾਂਗੇ multi time frame, 5 minute, 15 minute, 30 minute ਤੇ 1 ਘੰਟਾ। ਹੁਣ ਦੇਖੋ ਇਹ ਜਿਹੜੀ ਚਾਰ ਟਾਈਮ ਫਰੇਮ ਹੈ, ਇਹਨਾਂ ਚਾਰਾਂ ਦੇ ਵਿੱਚੋਂ ਘੱਟੋ ਘੱਟ ਜੇ ਤਿੰਨ ਟਾਈਮ ਫਰੇਮਾਂ ਤੇ ਰੈਜ਼ਿਸਟੈਂਸ ਦੇ ਕੋਲ ਜਾ ਕੇ ਥੱਲੇ ਵਾਸਤੇ ਪੈਟਰਨ ਬਣਨਗੇ, ਸੋ ਫਿਰ ਮੈਂ ਇਹਦੇ ਵਿੱਚ ਥੱਲੇ ਵਾਸਤੇ ਟ੍ਰੇਡ ਕਰ ਸਕਦਾ। ਤੇ ਸਟਾਪ ਲਾਸ ਦੇਖੋ ਮੇਰਾ ਇੱਥੇ ਰਹੂਗਾ ਤੇ ਲੋ ਬ੍ਰੇਕ ਹੋਣ ਤੇ ਮੇਰੀ ਐਂਟਰੀ ਰਹੂਗੀ। ਤੇ ਫਿਰ ਉਸ ਤੋਂ ਬਾਅਦ ਜਿਹੜਾ ਟਾਰਗੇਟ ਰਹੂਗਾ, ਜਿੰਨਾ ਦੇਖੋ ਮੈਂ ਟ੍ਰੈਂਡ ਦੇ ਖਿਲਾਫ ਲੈਣ ਡਿਆ ਸੀ ਉਹਦਾ ਅੱਧਾ ਲਊਂਗਾ ਮੈਂ ਇਹਦੇ ਵਿੱਚ, ਅੱਧਾ ਲਊਂਗਾ। ਤੇ ਜਾਂ ਦੇਖੋ ਸਭ ਤੋਂ ਸੇਫ ਤਰੀਕਾ ਜਿਵੇਂ ਦੱਸਿਆ ਤੁਹਾਨੂੰ 1.2 ਦਾ, ਕਿ ਜਿੰਨਾ ਤੁਹਾਡਾ ਸਟਾਪ ਲਾਸ ਬਣਦਾ ਉਹਦੇ ਮੁਕਾਬਲੇ ਡਬਲ ਪ੍ਰੋਫਿਟ ਲੈ ਲਓ ਘੱਟੋ ਘੱਟ।
ਸੋ ਇਹ ਦੇਖੋ, ਆਪਣੀਆਂ ਦੋਵੇਂ ਪਲਾਨ ਇੱਥੇ ਹੋ ਗਏ। ਪਹਿਲਾ ਪਲਾਨ ਆਪਣਾ ਹੋ ਗਿਆ ਟ੍ਰੈਂਡ ਦੇ ਨਾਲ, ਦੂਜਾ ਪਲਾਨ ਆਪਣਾ ਹੋ ਗਿਆ ਟ੍ਰੈਂਡ ਦੇ ਖਿਲਾਫ। ਹੁਣ ਜਦੋਂ ਮਾਰਕੀਟ ਓਪਨ ਹੋਊਗੀ, ਸਿਰਫ ਆਪਾਂ ਆਪਣੇ ਪਲਾਨਸ ਨੂੰ ਐਗਜ਼ੀਕਿਊਟ ਕਰਨਾ। ਤੇ ਮੈਂ ਦੇਖੋ ਇਦਾਂ ਹੀ ਕਰਦਾ, WhatsApp channel ਤੇ ਤੁਸੀਂ ਦੇਖੋ, ਹਰ ਦਿਨ ਆਪਾਂ ਦੇਖੋ ਆਪਣੇ ਪਲਾਨਸ ਦੱਸੀਦੇ ਆ ਕਿ ਥੱਲੇ ਵਾਸਤੇ ਆਪਣਾ ਕਿਹੜਾ, ਉੱਤੇ ਵਾਸਤੇ ਕਿਹੜਾ। ਤੇ ਜੇ ਤੁਸੀਂ WhatsApp channel ਤੇ ਜਾ ਕੇ ਬੈਕ ਟੈਸਟ ਕਰੋਗੇ, ਉਹ ਸਾਰੇ ਲੈਵਲ ਬੈਕ ਟੈਸਟ ਕਰੋਗੇ ਜਾਂ ਫਿਰ ਉਹ ਸਾਰੀਆਂ ਚੀਜ਼ਾਂ ਬੈਕ ਟੈਸਟ ਕਰੋਗੇ ਜਿਹੜੀਆਂ ਮੈਂ ਬੋਲੀਆਂ, ਜਿਹੜੇ ਮੇਰੇ ਪਲਾਨਸ ਹੁੰਦੇ ਆ, ਤੇ ਲਗਭਗ ਉਹੀ ਚੀਜ਼ਾਂ ਹੁੰਦੀਆਂ। ਜੇ 10 ਦਿਨ ਦੇਖੋ ਮਾਰਕੀਟ ਖੁੱਲ੍ਹਦੀ, 10 ਦੇ ਵਿੱਚੋਂ 8 ਦਿਨ, 9 ਦਿਨ ਉਹੀ ਚੀਜ਼ਾਂ ਹੁੰਦੀਆਂ। ਤੇ ਐਕੂਰੇਸੀ ਤੁਸੀਂ ਉਹਨਾਂ ਦੇ ਵਿੱਚ ਆਪ ਦੇਖ ਸਕਦੇ ਜੋ। ਕਿਉਂ ਐਕੂਰੇਸੀ ਜ਼ਿਆਦਾ ਉਹਦੇ ਵਿੱਚ? ਕਿਉਂਕਿ ਦੇਖੋ ਉਹ ਚੀਜ਼ਾਂ ਆਪਾਂ ਪਹਿਲਾਂ ਸੋਚੀਆਂ ਹੋਈਆਂ। ਇਨਸਾਨ ਉਹੀ ਚੀਜ਼ ਕਰ ਸਕਦਾ ਆ ਚੰਗੇ ਤਰੀਕੇ ਨਾਲ ਜਿਹੜੀ ਉਹਨੇ ਦੇਖੋ ਪਹਿਲਾਂ ਸੋਚੀ ਹੋਈ ਹੈ। ਇਹ ਆਪਣਾ ਨੇਚਰ ਆ, ਹਿਊਮਨ ਨੇਚਰ ਹੈ ਆਪਣਾ ਸਾਰੇ ਇਨਸਾਨਾਂ ਦਾ। ਸੋ ਇਸੇ ਕਰਕੇ ਦੇਖੋ ਮਾਰਕੀਟ ਓਪਨ ਹੋਣ ਤੋਂ ਪਹਿਲਾਂ Pre Market Analysis ਕਰਨਾ ਬਹੁਤ ਆਸਾਨ ਹੈ, ਤੇ ਜਿਹਦਾ ਤਰੀਕਾ ਦੇਖੋ ਤੁਹਾਨੂੰ ਮੈਂ ਦੱਸਦਾ ਹਾਂ। ਸੋ ਇਹ ਸੀ ਦੇਖੋ ਇਸ ਵੀਡੀਓ ਦੇ ਵਿੱਚ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ।